ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਤ ਸੰਸਾੜੀ YouTube ਚੈਨਲ 'ਚ ਬਹੁਤ ਸਵਾਗਤ ਹੈ ਅਮਜੀਦਾਸੀ ਜੀ ਆਪ ਜੀ ਨੂੰ ਅਮਰਤ ਕੀਰਤਨ ਵਿਖੇ 85 ਦੇ ਸ਼ਬਦ ਸੁਬਾਈ ਮਾਣਾ ਡਾਡੀ ਦਰ ਪ੍ਰਭ ਮੰਗਣਾ ਦਰ ਕੱਢ ਨਾ ਛੋੜੇ ਨਾਨਕ ਮਨ ਤਨ ਚਾਹ ਹੋਏ ਹੋ ਨਿਤ ਪ੍ਰਭ ਕੋ ਲੋੜੇ ਸਾਸ ਸੰਗ ਜੀ ਸ਼ਬਦ ਗਾਇਨ ਕਰਵਾ ਰਹੇ ਹੈ ਤਾਂ ਇਸ ਸ਼ਬਦ ਨੂੰ ਜਿੰਨਾ ਲਗੀ ਤਾਂ ਲਾਈਕ ਐਂਡ ਸ਼ੇਅਰ ਕਰਨਾ ਛੋਟੀ ਜਿਹੀ ਸ਼ਬਦ ਹੈ ਆਪ ਜੀ ਕਦਰ ਦੀ ਕਿਰਪਾਲਤਾ ਕਰਨੀ ਜੀ ਸ਼ਬਦੋ ਪ੍ਰਾਂਤਸਿਆ ਜੁਨੀ ਫਿੰਗਰਸ ਨਾਲ ਸੌਸਨ ਵਿਗਿਆਨ ਕਰਕੇ ਦੱਸਾਂਗੇ ਜੀ ਸ਼ਬਦ ਨੂੰ ਸਰਵਣ ਕਰੋ ਜੀ ਵਾਈ ਕੁਚੀ ਕਾ ਖਾਲਸਾ ਵਾਈ ਕੁਚੀ ਕੀ ਜੀ ਕਾ ਖਾਲਸਾ ਵਾਹੀ ਗੁਰੂ ਜੀ ਕੀ ਫਤਿਹ ਪੂਰਾ ਸ਼ਬਦ ਗਾਇਨ ਕੀਤਾ ਉਹਨਾਂ ਆਪ ਜੀ ਨੇ ਕਿ ਸਾਇਰ ਕੰਤਰਾ ਅੱਜ ਸੋਸੋ ਗਾਣ ਰਹੇ ਦੇਖੋ ਜੀ ਟਾਡੀ ਟਾਡੀ ਦਾਰੇ ਪ੍ਰਭ ਰੇ ਗਮਾ ਪਦਾ ਟਾਡੀ ਟਾਡੀ ਦਾਰੇ ਪ੍ਰਭ ਏ ਗਮਾ ਪਦਾ ਟਾਡੀਦਾਰੇ ਪ੍ਰਭ ਮੰਗਣਾ ਮਾਪਾ ਮੰਗਣਾ ਦੇਖੋ ਜੀ ਟਾਡੀਦਾਰੇ ਪ੍ਰਭ ਮੰਗਣਾ ਏ ਗਮਾ ਪਦਾ ਮਾਪਾ ਮੰਗਣਾ ਦੀਦਾਰ ਪ੍ਰਭ ਮੰਗਣਾ ਤਰਕ ਦੇ ਨਾ ਛੋੜੇ ਸਾਰੇ ਗ ਪਾ ਮ ਗ ਰੇ ਤਰਕ ਦੇ ਨਾ ਛੋੜੇ ਟਾਡੀਦਾਰ ਪ੍ਰਭ ਮੰਗਣਾ ਤਰਕ ਦੇ ਨਾ ਛੋੜੇ ਰੇ ਗ ਮ ਪਦ ਮ gare sa sare ga wa ma gare a didare prabhangna dad de na chhore ਬਿੰਦੇ ਸੰਗੈ ਸੱਚੇ ਪੋਜਨ ਜੋੜੇ ਸਾਨੀ ਸੰਿਧ ਪਦ ਸਾਚੀ ਪੋਜਨ ਜੋੜੇ ਮੰਨ ਰਤਾ ਬੋਬਿੰਦ ਸੰਗੈ सं सचि पो जन जोडे धनि सा, सा पदा मनेरता गोविन्द संग पो जन ਬਾਦਾ ਸੱਚੀ ਭੋਜਨ ਜੋੜੇ ਬੈਕਣਾ ਸੱਚੀ ਭੋਜਨ ਜੋੜੇ ਦਾਪਾ ਮਗਾ ਪਮਗਾਰੇ ਸੱਚੀ ਭੋਜਨ ਜੋੜੇ ਦਾਪਾ ਮਗਾ ਪਮਗਾਰੇ ਸੱਚੀ ਭੋਜਨ ਜੋੜੇ ਦੜੀ ਦਾਰੇ ਪ੍ਰਭ ਮੰਗਣਾ ਦਾਰੇ ਗਦ ਨਾ ਛੋ ਦਾਰੇ ਪ੍ਰਪੰਮਣਾ ਨਾ ਦੇ ਨਚੋੜੇ ਦਾਰੇ ਕਦੇ ਨਾ ਚੋਵੇ ਦਾਰੇ ਕਦੇ ਨਾ ਛੋੜੇ ਭਾਈ ਵਾਹਿਗੁਰਜੀ ਦਾ ਖਾਲਸਾ ਵਾਹਿਗੁਰਜੀ ਕੀ